ਮੈਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹਿਤੀ ਸੀ, ਸਾਹਮਣੇ ਆਪੋਜੀਸ਼ਨ ਦੇ ਲੀਡਰ ਬਾਜਵਾ ਸਾਹਿਬ ਸੀ। ਮੈਂ ਕਿਹਾ ਬਾਜਵਾ ਸਾਹਿਬ, ਕਹਿੰਦੇ ਤੁਸੀਂ ਕਿੱਥੋਂ ਆ ਗਏ ਯਾਰ? ਕਹਿੰਦੇ ਬਾਜਵਾ ਸਾਹਿਬ ਕਹਿੰਦੇ ਤੁਸੀਂ ਕਿੱਥੋਂ ਆ ਗਏ? ਮੈਂ ਕਿਹਾ ਜੀ ਅਸੀਂ ਅੱਕੇ ਹੋਏ, ਅਸੀਂ ਤਾਂ ਦੁਖੀ ਹੋ ਕੇ ਆਏ ਹੋਏ ਆ ਜੀ, ਕੋਈ ਬਾਹਲਾ ਖੁਸ਼ੀ ਨੂੰ ਨਹੀਂ ਆਏ। ਜੇ ਤੁਸੀਂ ਚੱਜ ਦੇ ਨਿਕਲੇ ਆਉਂਦੇ ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। ਹੁਣ ਤੁਹਾਨੂੰ ਬਥੇਰਾ ਦੇਖ ਲਿਆ ਜੀ, 5 ਸਾਲ ਉਹ, 5 ਸਾਲ ਆ, 5 ਸਾਲ ਉਹ, 5 ਸਾਲ ਆ। ਜੋ ਤੁਸੀਂ ਲੁੱਟੀ ਹੋਈ ਗਏ ਹੋ, ਲੁੱਟੀ ਹੋਈ ਗਏ ਹੋ, ਫਿਰ ਕਿਸੇ ਨਾ ਕਿਸੇ ਨੂੰ ਤਾਂ ਉੱਠਣਾ ਪੈਣਾ ਸੀ ਨਾ ਵੀ ਚਲੋ ਯਾਰ ਆਪਾਂ ਵੀ ਕਾਗਜ਼ ਭਰ ਕੇ ਦੇਖ ਲੈਂਦੇ ਹਾਂ। ਕਾਗਜ਼ ਹੀ ਭਰਨੇ ਹੁੰਦੇ ਨੇ ਇਹਨਾਂ ਨੂੰ, ਐ ਸੀ ਇਹਨਾਂ ਨੂੰ ਕਾਗਜ਼ ਨਹੀਂ ਭਰਨੇ ਆਉਂਦੇ, ਅਸੀਂ ਵੀ ਕਾਗਜ਼ ਭਰਤੇ। ਫਿਰ ਜਦੋਂ ਕਾਗਜ਼ ਭਰਤੇ, ਚੰਨੀ ਨੇ ਚੰਨੀ ਨੂੰ ਹਰਾਤਾ, ਖੁੱਡੀਆਂ ਨੇ ਬਾਦਲ ਨੂੰ ਹਰਾਤਾ, sukhbir badal ਪਤਾ ਨਹੀਂ ਕਿਤੋਂ ਹਾਰ ਗਿਆ, ਮਜੀਠੀਆ ਤੇ ਨਵਜੋਤ ਸਿੱਧੂ ਇੱਕੋ ਮਸ਼ੀਨ 'ਚ ਹੀ ਰਗੜੇ ਗਏ। ਜਦੋਂ ਕਾਗਜ਼ ਭਰਨੇ ਆ ਗਏ ਨਾ, ਫਿਰ ਸਾਰੇ ਹੀ ਮਾਂਜੇ ਗਏ। ਮਲੂਕਾ ਹਾਰ ਗਿਆ, ਭੱਠਲ ਹਾਰ ਗਈ ਜੀ, ਆਹ ਫਲਾਨਾ ਵੀ ਹਾਰ ਗਿਆ ਜੀ। ਹਾਰ ਮੈਂ ਤਾਂ ਜਿੱਦੇ ਰਿਜ਼ਲਟ ਦੇਖਦਾ ਸੀ, ਮੈਂ ਕਿਹਾ ਕੋਈ ਬਚਿਆ ਵੀ ਇਹਨਾਂ ਚੋਂ ਯਾਰ। ਜੋ ਤੁਸੀਂ ਭਾਈ ਕਮਾਲ ਕੀਤੀ ਹੈ ਲੋਕੋ ਜ਼ਿੰਦਗੀ 'ਚ, ਮੈਂ ਤਾਂ ਕਦੇ ਦੇਖਿਆ ਨਹੀਂ ਆਪਦੀ ਜ਼ਿੰਦਗੀ 'ਚ, ਸੋਚਿਆ ਵੀ ਨਹੀਂ ਸੀ। 7 ਜਨਮ ਲੈ ਲੂੰਗਾ, ਹਰ ਸਾਹ ਬਾਅਦ ਧੰਨਵਾਦ ਕਹੀ ਜਾਵਾਂ, ਤਾਂ ਵੀ ਤੁਹਾਡੇ ਪਿਆਰ ਦਾ ਕਰਜ਼ਾ ਨਹੀਂ ਮੈਂ ਲਾਹ ਸਕਦਾ। ਸੁਣਿਆ ਸੀ ਮੈਂ ਵੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਪਰ ਅੱਖੀਂ ਦੇਖਿਆ 10 ਮਾਰਚ 2022 ਨੂੰ ਵੀ ਲੋਕ ਬਹੁਤ ਵੱਡੇ ਹੁੰਦੇ ਨੇ ਯਾਰ। ਉਹ ਫਿਰਦੇ ਨੇ ਹੁਣ ਜੌਕਦੇ, ਉਹ ਅਕਾਲੀ ਦਲ ਦੇ 2-3 ਟੋਟੇ ਹੋ ਗਏ, 2-3 ਹੋਰ ਹੋਣਗੇ ਹੁਣ, ਆਪਸ ਚ ਲੜਨ ਲੱਗ ਗਏ। ਉਹ ਉਹਨੂੰ ਕੁਝ ਕਹੀ ਜਾਂਦਾ, ਉਹਨੂੰ ਕਹੀ ਜਾਂਦਾ, ਉਹ ਕਹਿੰਦਾ ਮੈਂ ਅਕਾਲੀ ਦਲ ਆ, ਉਹ ਕਹਿੰਦਾ ਮੈਂ ਅਕਾਲੀ ਦਲ ਆ। ਕੋਈ ਐਂ ਕਹਿੰਦਾ ਵੀ ਮੈਂ ਪੰਜਾਬ ਆ, ਵੀ ਮੈਂ ਪੰਜਾਬ ਵਾਸਤੇ ਗੱਲ ਕਰੂੰਗਾ? ਨਾ ਜੀ, ਹੁਣ ਮੈਂ ਬਣੂੰਗਾ, ਮੈਂ ਬਣੂੰਗਾ। ਕਾਂਗਰਸ ਵੀ ਇਹੀ ਕਹੀ ਜਾਂਦੀ ਹੈ। ਕਾਂਗਰਸ ਤਾਂ 7-8 ਮੁੱਖ ਮੰਤਰੀ ਫਿਰਦੇ ਤੁਰੇ, ਹਨਾ, ਮੈਂ ਬਣੂੰਗਾ, ਮੈਂ ਬਣੂੰਗਾ। ਤੂੰ ਤਾਂ ਸਟੇਜ ਤੇ ਲੜ ਪੈਂਦੇ ਨੇ ਵੀ ਆਹ ਕੁਰਸੀ ਮੇਰੀ, ਉਹ ਕੁਰਸੀ ਉਹਦੀ ਕਿਉਂ ਮੇਰੀ, ਇੱਧਰਲੇ ਪਾਸੇ ਕਿਉਂ ਉਹਦੀ, ਇੱਧਰਲੇ ਪਾਸੇ ਕਿਉਂ, ਐਂ ਲੜ ਪੈਂਦੇ ਨੇ। ਇਹਨਾਂ ਦੀਆਂ ਲੜਾਈਆਂ ਕੁਰਸੀ ਦੀਆਂ ਨੇ, ਸਾਡੀਆਂ ਲੜਾਈਆਂ ਆਮ ਲੋਕਾਂ ਦੀ ਜ਼ਿੰਦਗੀ ਦੀਆਂ ਨੇ। 55,000 ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਤੁਹਾਡਾ ਪੁੱਤ ਖੜਾ ਹੈ, ਤੁਹਾਡਾ ਭਾਈ ਖੜਾ ਹੈ।
55,000 ਸਰਕਾਰੀ ਨੌਕਰੀਆਂ ਤੁਹਾਡੇ 'ਚ ਵੀ ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਦੇ ਘਰਦਿਆਂ ਨੂੰ ਕੋਈ ਨੌਕਰੀ ਮਿਲੀ ਹੋਊ। 1 ਰੁਪਈਆ ਸਾਬਤ ਕਰ ਦਿਓ ਕਿ 1 ਰੁਪਈਆ ਲੱਗ ਗਿਆ ਯਾਰ, Bhagwant Mann ਨੂੰ ਚਾਹ ਪਿਉਣੀ ਪੈ ਗਈ 1 ਰੁਪਈਏ ਦੀ। ਨੌਕਰੀ ਤਾਂ ਮਿਲ ਗਈ ਪਰ Bhagwant Mann ਨੂੰ 1 ਰੁਪਈਏ ਦੀ ਚਾਹ ਪਿਉਣੀ ਪੈ ਗਈ, ਸਾਬਤ ਕਰ ਦਿਓ ਜੀ। ਇਹ ਗੱਲ ਕਹਿਣੀ ਬਹੁਤ ਸੌਖੀ ਹੈ ਜਨਾਬ, ਨਿਭਾਉਣੀ ਬਹੁਤ ਔਖੀ ਹੈ। ਸਿਫਾਰਿਸ਼ ਦੱਸ ਦਿਓ ਵੀ ਕਿਸੇ ਐਮਐਲਏ ਦੀ ਸਿਫਾਰਿਸ਼ ਜਾਂ ਮੰਤਰੀ ਦੀ ਸਿਫਾਰਿਸ਼ ਲੱਗ ਗਈ, ਸਾਡੇ ਮੁੰਡੇ ਦੇ ਨੰਬਰ ਵੱਧ ਸੀ, ਘੱਟ ਵਾਲਾ ਲੈ ਗਿਆ ਕਿਉਂਕਿ ਉਹਨੂੰ ਐਮਐਲਏ ਜਾਣਦਾ ਸੀ ਜਾਂ ਮੰਤਰੀ ਜਾਣਦਾ। ਇੱਕ ਇੱਕ ਬੰਦਾ ਖੜਾ ਕਰ ਦਿਓ ਜੀ, ਮੈਂ ਚੈਲੰਜ ਕਰਦਾ। ਇੱਕ 55,000 ਚੋਂ ਇੱਕ ਬੰਦਾ ਖੜਾ ਕਰ। ਸੱਚੀ ਨੀਤ ਨਾਲ ਕੰਮ ਕਰਨਾ ਚਾਹੀਦਾ। ਫਿਰ ਜੇ ਅਸੀਂ ਵੀ ਐਂ ਕਰਨ ਲੱਗ ਗਏ, ਫਿਰ ਉਹਨਾਂ 'ਚ ਤੇ ਆਪਣੇ 'ਚ ਫਰਕ ਹੀ ਰਹਿ ਗਿਆ ਜੀ। ਫਰਕ ਕੀ ਰਹਿ ਗਿਆ ਫਿਰ? ਲੋਕ ਕਹਿਣਗੇ ਯਾਰ ਫਿਰ ਉਹਨਾਂ ਤੋਂ ਖਹਿੜਾ ਛਡਾਉਣ ਵਾਸਤੇ ਇਹ ਲਿਆਏ ਸੀ, ਇਹ ਵੀ ਉਹੋ ਜਿਹੇ ਨਿਕਲੇ ਯਾਰ। ਕੁਛ ਤਾਂ ਡਿਫਰੈਂਟ ਹੋਵੇ, ਕੁਛ ਤਾਂ ਨਵਾਂ ਹੋਵੇ। ਫਿਰ ਉਹੀ ਬਿਜਲੀ, ਉਹੀ ਜੈਂਪਰ, ਉਹੀ ਤਾਰਾਂ, ਉਹੀ ਫਿਊਜ਼, ਉਹੀ ਟਰਾਂਸਫਾਰਮਰ, ਉਹੀ ਗ੍ਰਿਡ ਆਉਂਦੀ ਹੈ ਨਾ ਫਿਰ ਦਿਨੇ ਮੋਟਰਾਂ ਵਾਲੀ, ਰਾਤ ਨੂੰ ਮੱਛਰ ਤੋਂ ਗੋਡੇ ਖਵਾਉਣ ਦੀ ਲੋੜ ਤਾਂ ਨਹੀਂ ਪੈਂਦੀ, ਸੱਪਾਂ ਦੀਆਂ ਸਿਰੀਆਂ ਦੀ ਮੱਧਣ ਦੀ ਲੋੜ ਤਾਂ ਨਹੀਂ ਪੈਂਦੀ। ਦਿਨੇ ਹੀ ਦੇ ਦੋ, ਆਪੇ ਘਰੇ ਆਵੇ ਉਹ ਆ ਕੇ। ਉਹ ਮੈਨੂੰ ਤਾਂ ਮੈਂ ਕਿਤੇ ਚਲਾ ਗਿਆ ਇੱਥੇ ਖਮਾਣੋ ਕੋਲ ਇੱਕ ਪਿੰਡ ਜੇ ਚ ਖੇਤ, ਮੈਂ ਖੇਤ ਬੈਠੇ ਸੀ ਉਹ। ਮੈਂ ਯਾਰ ਖੇਤ ਬੜਾ ਵਧੀਆ ਲੱਗਦਾ ਯਾਰ, ਬੜੇ ਵਧੀਆ ਦਰਖਤ ਲਾਏ ਹੋਏ ਨੇ, ਖੇਤ ਚੱਲਦੇ ਆ। ਖੇਤ ਗਏ, ਚਲੋ ਉੱਥੇ ਬੈਠੇ ਬਜ਼ੁਰਗ, ਉਹਨਾਂ ਨੇ ਗਾਹਾਂ ਟੈਲੀਫੋਨ ਜੇ ਕਰਤੇ, ਹੋਰ ਇਕੱਠੇ ਹੋ ਗਏ। ਚਲੋ ਮੈਂ ਥੋੜਾ ਜਿਹਾ ਟਾਈਮ ਹੈਗਾ ਸੀ, ਮੈਂ ਚੱਲ ਘੰਟਾ ਹੋਰ ਲਾ ਲੈਂਦੇ ਆ। ਉਹ ਇੱਕ ਬਜ਼ੁਰਗ ਕਹਿੰਦਾ ਲੈ ਸਾਡੇ ਪਿੰਡ ਦਾ ਇੱਕ ਬੁੜਾ ਹੈ, ਉਹ ਆਥਣੇ ਸ਼ਾਮ ਨੂੰ ਮੋਟਰ ਤੇ ਆਉਂਦਾ ਸਾਈਕਲ ਲੈ ਕੇ, ਝੋਲਾ ਲੈ ਕੇ, ਤਿੰਨੇ ਗ੍ਰਿਪ ਕੱਢ ਕੇ ਲੈ ਜਾਂਦਾ, ਕਹਿੰਦਾ ਕਿਤੇ ਆਟੋਮੈਟਿਕ ਹੀ ਨਾ ਚੱਲ ਪਏ ਰਾਤ ਨੂੰ ਯਾਰ, ਪਾਣੀ ਪਹਿਲਾਂ ਹੀ ਬਹੁਤ ਹੋਇਆ ਪਿਆ। ਮੈਂ ਕਿਹਾ ਅੱਛਾ ਜੀ। ਕਹਿੰਦਾ ਆਹ ਹਾਲਾਤ ਨੇ। ਆ ਮਾਵਾਂ ਭੈਣਾਂ ਬੈਠੀਆਂ ਨੇ, ਮੈਂ ਚੁੱਲ੍ਹੇ ਦੀ ਗੱਲ ਕੀਤੀ ਇਹ ਤੋਂ ਪਹਿਲਾਂ। ਵੀਰੋ ਬਿਜਲੀ ਫ੍ਰੀ ਕਰਤੀ 600 ਯੂਨਿਟ, ਕਿਸੇ ਦਾ 3500 ਬਿੱਲ ਆਉਂਦਾ ਸੀ, ਕਿਸੇ ਦਾ 3000, ਕਿਸੇ ਦਾ 2500। ਬਚ ਗਿਆ, ਬਚ ਗਿਆ ਤਾਂ ਇਹਨਾਂ ਕੋਲੇ ਬਚ ਗਿਆ ਨਾ। ਇਹ ਫਿਰ ਉਹਨੂੰ ਕਿਤੇ ਹੋਰ ਵਰਤਦੀਆਂ ਨੇ, ਜਵਾਕ ਵਾਸਤੇ ਫੀਸ ਜਾਂ ਕੋਈ ਕੱਪੜੇ ਲਿਆਂਦੇ, ਜਾਂ ਕੋਈ ਕੁੜੀ ਹੈ ਸਹੁਰਿਓਂ ਆਈ ਹੈ ਉਹਨੂੰ ਕੁਛ 100 ਰੁਪਈਆ ਉਹਦੀ ਪਰਸ 'ਚ ਪਾਤਾ। ਆਪਣੇ ਰੀਤੀ ਰਿਵਾਜ ਨੇ ਇਹ, ਹੈ ਨਾ। ਹੁੰਦਾ ਕੀ, 100 ਰੁਪਏ ਨਾਲ ਕਿਹੜਾ ਕੁਝ ਹੋ ਜਾਂਦਾ ਹੈ? ਪਰ ਐ ਵੀ ਬਚ ਤਾਂ ਕਿ ਇਹਨਾਂ ਨੂੰ ਮਾਣ ਮਹਿਸੂਸ ਤਾਂ ਹੋਇਆ। ਕਿੱਥੇ ਐਂ ਕਰਦੀਆਂ ਸੀ ਵੀ 100 ਰੁਪਿਆ ਹੈ ਨਹੀਂ, ਕੁੜੀ ਖਾਲੀ ਹੱਥ ਕਿਵੇਂ ਤੋਰੀਏ। ਤੇ ਇਦਾਂ ਹੀ ਬਿਜਲੀ ਹੋ ਗਈ ਆ, ਹਸਪਤਾਲ ਫ੍ਰੀ ਹੋ ਗਏ। ਉਹ ਕਿੰਨਾ ਸੋਹਣਾ ਹਸਪਤਾਲ ਬਣਾਇਆ, ਤੂੰ ਜਾ ਕੇ ਆਇਓ। ਮੈਂ ਇਹ ਨਹੀਂ ਕਹਿੰਦਾ ਕਿ ਬਿਮਾਰ ਹੋ ਕੇ ਜਾਣਾ ਹੁੰਦਾ, ਵੈਸੇ ਹੀ ਜਾ ਕੇ ਆਇਓ ਵੀ ਦੇਖ ਕੇ ਆਓ ਵੀ ਇੰਨੇ ਸੋਹਣੇ। ਕੈਨੇਡਾ ਅਮਰੀਕਾ 'ਚ ਤਾਂ ਮੈਂ ਦੇਖੇ ਸੀਗੇ ਇਹ ਹਸਪਤਾਲ, ਜੋ ਫੈਸਿਲਿਟੀਆਂ, ਜੋ ਮਸ਼ੀਨਾਂ। ਡਾਕਟਰ ਸਾਹਿਬ, ਇੱਕ ਤਾਂ ਸਾਡੇ ਦੋਨੇ ਹੀ ਡਾਕਟਰ ਨੇ ਨਾ, ਆ ਵੀ ਡਾਕਟਰ ਹੈ, ਉਧਰੋਂ ਉਹ ਵੀ ਡਾਕਟਰ ਹੈ। ਸਾਡੀ ਡਾਕਟਰਾਂ ਨਾਲ ਠੀਕ ਹੈ ਸਾਡੀ। ਡਾਕਟਰ ਬਲਜੀਤ ਕੌਰ ਵੀ ਹੈ, ਡਾਕਟਰ ਅਮਨਜੋਤ ਅਰੋੜ ਆਪਣੀ ਮੋਗੇ ਵਾਲੀ ਹੈ। ਡਾਕਟਰ ਤਾਂ ਖਾਸੇ ਨੇ ਆਪਣੇ ਕੋਲੇ, 13 14 ਡਾਕਟਰ ਐਮਐਲਏ ਨੇ। ਤਾਂ ਮਤਲਬ ਤੁਹਾਡੀ ਸਿਹਤ ਨੂੰ ਕੋਈ ਖਤਰਾ ਨਹੀਂ। ਸੋ ਫੇਰ ਉਹੀ ਕਹਿਣਾ, ਚੰਗੇ ਭਲੇ ਡਾਕਟਰ ਸੀ, ਚੰਗੇ ਭਲੇ ਕਲੀਨਿਕ ਚੱਲਦੇ, ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ, ਜੇ ਕਿਤੇ ਇਹਨਾਂ ਦੀਆਂ ਕਰਤੂਤਾਂ ਠੀਕ ਨਿਕਲ ਆਉਂਦੀਆਂ ਤਾਂ ਆਏ ਆ ਜੀ। ਹੁਣ ਕਹਿੰਦੇ ਕਿਉਂ ਆ ਗਏ? ਅਸੀਂ ਕਿਹਾ ਹੁਣ ਤਾਂ ਆ ਗਏ, ਫਿਰ ਹੁਣ ਕੰਮ ਵੀ ਸਿੱਖ ਗਏ ਜੀ। ਹੁਣ ਨਹੀਂ, ਹੁਣ ਤਾਂ ਮੈਂ ਕਿਹਾ ਕੰਮ ਵੀ ਸਿੱਖ ਗਏ। 3.75 ਸਾਲ ਹੋਣ ਲੱਗੇ ਨੇ ਮੁੱਖ ਮੰਤਰੀ ਬਣਿਆ ਨੂੰ, ਹੁਣ ਨਹੀਂ ਐ ਕਹਿ ਸਕਦੇ ਵੀ ਤਜਰਬਾ ਨਹੀਂ ਹੈਗਾ।